ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਅੱਜ ਆ ਗਏ ਅਸੀਂ ਘਰੋਂ ਬਾਹਰ ਇੰਨੀ ਗਰਮੀ ਦੇ ਵਿੱਚ। ਅੱਜ ਹੈਗਾ ਆ ਟੈਂਪਰੇਚਰ ਸੰਤਾਲੀ, ਇੰਨੀ ਗਰਮੀ ਆ। ਤੇ ਬਾਜ਼ਾਰ ਦੇ ਕੰਮ ਕਿੰਨੇ ਕਰਨ ਵਾਲੇ ਸੀ, ਨਿੱਕੇ ਨਿੱਕੇ ਜੇ, ਨਿੱਕੇ ਨਿੱਕੇ ਵੀ, ਵੱਡੇ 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 ਵੀ ਹੈਗੇ, ਨਿੱਕੇ ਨਿੱਕੇ ਵੀ ਹੈਗੇ ਆ। ਸੋ ਆਪਾਂ ਮੈਂ ਤਾਂ ਸਾਵਲ ਫਿਲਹਾਲ ਬੈਠੇ ਆ ਗੱਡੀ 'ਚ। ਪਹਿਲਾਂ ਤਾਂ ਭੂਜੀ ਨੂੰ ਅੱਗੇ ਕੁਛ ਹੋਣ ਲੱਗ ਪਿਆ ਤੇ ਉਹਨਾਂ ਲਈ ਲਿਆ ਲਿਮਕਾ, ਕਿਉਂਕਿ ਲਿਮਕਾ ਸਾਰੀਆਂ ਬਿਮਾਰੀਆਂ ਠੀਕ ਕਰਦਾ ਹੈ ਨਾ। ਸੋ ਸੋ ਹੁਣ ਤਾਂ ਡਾਕਟਰ ਵੀ ਕਹਿੰਦੇ ਕਿ ਡਾਕਟਰ ਵੀ ਕਹਿੰਦੇ ਲਿਮਕਾ ਪੀਓ। ਲਿਮਕਾ ਮੈਨੂੰ ਲੱਗਦਾ ਹੁਣ ਡਾਕਟਰਾਂ ਨੇ ਆਪਣੀਆਂ ਦੁਕਾਨਾਂ ਤੇ ਵੀ ਰੱਖ ਲੈਣਾ, ਆਪਣੀਆਂ ਉਹ ਸੌਰੀ ਆਪਣੇ ਕਲੀਨਿਕ ਤੇ ਵੀ ਰੱਖ ਲੈਣਾ। ਤੇ ਗਰਮੀ ਕਰਕੇ ਬੜੀ ਆ। ਵਰੁਣ ਤੇ ਗੱਡੀ ਦੀ ਇੰਸ਼ੋਰੈਂਸ ਵਾਲੀ ਆ, ਵਰੁਣ ਗਿਆ ਇੰਸ਼ੋਰੈਂਸ ਕਰਾਉਣ ਅੰਦਰ। ਤੇ ਹੋਰ ਕੀ ਕੀਤਾ? ਹੋਰ ਆਪਾਂ ਟੇਲਰ ਕੋਲ ਕੰਮ ਸੀ, ਉਹਦੇ ਕੋਲ ਕੱਪੜੇ ਕੁੱਪੜੇ ਫੜਨੇ ਸੀ, ਕੁਛ ਦੇਣੇ ਸੀ, ਕੁਛ ਲੈਣੇ ਸੀ। ਗਰਮੀਆਂ 'ਚ ਤੁਹਾਨੂੰ ਪਤਾ ਗਰਮੀਆਂ ਵਾਲੇ ਸੂਟ ਬੜੀ ਜਲਦੀ ਖਰਾਬ ਹੋ ਜਾਂਦੇ, ਇੱਕ ਸੀਜ਼ਨ ਪੈਂਦੇ ਆ, ਦੂਜੇ ਸੀਜ਼ਨ 'ਤੇ ਸੁੱਟਣ ਵਾਲੇ ਹੋ ਜਾਂਦੇ ਆ। ਪਸੀਨੇ ਨਾਲ ਉਹਨਾਂ ਦੇ ਕਲਰ ਖਰਾਬ ਹੋ ਜਾਂਦੇ ਆ, ਤੇ ਕਿਉਂਕਿ ਉਹਨਾਂ ਨੂੰ ਧੋ ਬੜੇ ਪੈਂਦੇ ਆ, ਡੇਲੀ ਦੇ ਧੋਣਾ ਧੋਣੇ ਹੁੰਦੇ ਆ। ਸੋ ਉਹ ਵੀ ਹੋ ਉਹ ਸੂਟਾਂ ਸਾਟਾਂ ਦਾ ਥੋੜ੍ਹਾ ਜਿਹਾ ਕੰਮ ਕੀਤਾ। ਤੇ ਹੁਣ ਮੈਂ ਵਰੁਣ ਪਹਿਲਾਂ ਗੱਡੀ ਬੰਦ ਕਰਕੇ ਚਲ ਗਿਆ। ਮੈਂ ਭਰਾਵਾ ਗੱਡੀ ਔਨ ਕਰ, ਅਸੀਂ ਮਰ ਜਾਣਾ ਗਰਮੀ ਦੇ ਵਿੱਚ। ਤੇ ਮੈਂ ਤਾਂ ਸਾਵਲ ਬੈਠੇ ਆ। ਸਾਵਲ ਜੀ ਸੁਣਾਓ, ਕੋਈ ਗੱਲਬਾਤ ਹੈਗੀ ਕੋਈ? ਨਹੀਂ। ਤੇ ਪਾਪਾ ਜੀ ਗਏ ਆਪਣੀ ਡਿਊਟੀ ਤੇ, ਤੇ ਮੰਮੀ ਗਏ ਨੇ ਗੁਰਦੁਆਰਾ ਸਾਹਿਬ, ਉੱਥੇ ਪਾਠ ਸੀ ਨੰਗਲ ਕੋਟਲੀ ਗੁਰਦੁਆਰਾ ਸਾਹਿਬ। ਤੇ ਮੈਨੂੰ ਕਹਿਣ ਡਏ ਸੀ ਜਾਣਾ, ਮੈਂ ਕਿਹਾ ਨਹੀਂ ਗਰਮੀ ਬੜੀ ਆ, ਮੈਂ ਜਾਣਾ ਨਹੀਂ। ਨਾਲੇ ਘਰ ਥੋੜ੍ਹੇ ਜਿਹੇ ਕੰਮ ਕੁਮ ਕਰਨ ਵਾਲੇ ਸੀ ਤਾਂ ਕਰਕੇ। ਤੇ ਹੁਣ ਅਸੀਂ ਦੇਖੋ ਕੀ ਕਰਦੇ ਹਾਂ, ਕਿੱਧਰ ਨੂੰ ਜਾਂਦੇ ਹਾਂ। ਕੋਈ ਕੋਈ ਨਾ ਘਰੋਂ ਨਿਕਲੇ ਹੋਏ ਤੇ ਕੋਈ ਨਾ ਕੋਈ ਪਲਾਨ ਬਣ ਹੀ ਜਾਂਦਾ ਹੈ ਵੀ ਇੱਧਰ ਨੂੰ ਚੱਲੀਏ, ਇੱਧਰ ਨੂੰ ਚੱਲੀਏ। ਹੁਣ ਇਹਨਾਂ ਨੂੰ ਭੁੱਖ ਵੀ ਲੱਗ ਜਾਣੀ ਹੈ।
ਇੰਨੀ ਕੈਪੇਬਿਲਿਟੀ ਸੀਗੀ ਆ ਵਾਲੇ ਮਾਡਲ ਦੀ।
ਲੋ ਜੀ, ਹੁਣ ਆਪਾਂ ਚੱਲ ਪਏ।
ਇਨਵੈਸਟ ਨਹੀਂ ਕੀਤਾ ਕਿਸੇ ਨੇ।
ਕੀ ਨਹੀਂ ਕੀਤਾ?
ਵਧੀਆ ਚੱਲ ਜਾਂਦਾ ਸੀ ਮਾਡਲ।
ਬੱਲੇ ਬੱਲੇ, ਆਜ ਲੱਦਿਆ ਜਾਂਦਾ ਕੰਮ ਪੂਰਾ ਰਿਕਸ਼ੇ ਤੇ। ਤੇ ਹੁਣ ਕਿੱਥੇ ਜਾਣਾ? ਐਲ ਜੀ ਦੇ ਸਟੋਰ ਤੇ?
ਹੁਣ ਸੈਮਸੰਗ।
ਕਿੱਥੇ? ਕਿੱਥੇ ਜਾਣਾ? ਸੈਮਸੰਗ Samsung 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 ਤੇ ਜਾਣਾ ਜੀ, Samsung ਤੇ ਜਾਣਾ ਆ।
Samsung. Samsung. Samsung.
ਉਹ ਦੂਸਰੀ ਰੋਡ ਤੇ ਪੈ ਜਾਂਦਾ। ਅੱਜ ਵੀ ਦਲਜੀਤ ਕੌਰ ਜੀ ਆਪਣਾ ਨਵਾਂ ਬੱਚਾ ਗੋਦ ਲੈ ਰਹੇ ਨੇ।
ਅੱਜ ਨਵਾਂ ਬੱਚਾ ਗੋਦ ਲੈਣਾ, ਗੋਦ ਲੈਣਾ ਹੀ ਕਹਿ ਸਕਦੇ ਆ।
ਹਾਂ, ਪੁਰਾਣੇ ਬੱਚੇ ਦੀਆਂ ਹੱਡੀਆਂ ਪਸਲੀਆਂ ਟੁੱਟ ਗਈਆਂ ਵਿਚਾਰੇ ਦੀਆਂ।
ਹੋਰ ਕੀ।
ਹਾਂ, ਬਹੁਤ ਵਧੀਆ, ਪਰ ਨਹੀਂ ਮਜ਼ਾ ਨਹੀਂ ਆਉਂਦਾ, ਥੋੜੀ ਕੁ ਦੇਰ ਫੋਨ ਚੇਂਜ ਕਰਨਾ ਹੁੰਦਾ।
ਨਹੀਂ, ਬਹੁਤ ਵਧੀਆ ਇਹਨਾਂ ਦਾ।
ਮੈਂ ਇਹੋ ਜਿਹੀ ਹਾਂ ਕਿ ਮੈਨੂੰ ਫ੍ਰੀ ਓ ਫ੍ਰੀ ਫੋਨ ਚਾਹੀਦਾ, ਭਾਵੇਂ ਟੁੱਟਾ ਹੀ ਹੋਵੇ। ਮੈਂ ਕਦੀ ਨਹੀਂ ਫੋਨ ਤੇ ਪੈਸੇ ਖਰਚਦੀ। ਇਹ ਇਹੋ ਜਿਹੇ ਬੰਦੇ ਆ ਕਿ ਇਹਨਾਂ ਨੇ ਹਰ ਸਾਲ ਸ਼ਰਦਾਈ ਪੀਣੀ।
ਨਹੀਂ, ਮੈਨੂੰ ਚਾਰ ਸਾਲ ਹੋ ਗਏ। ਹਾਂਜੀ, ਕਿਉਂ ਹੋ ਗਏ?
ਉਹ ਚਾਰ ਸਾਲ ਹੋ ਗਏ, ਖਰੀਦਦੇ ਰਹਿੰਦੇ ਨਵਾਂ ਫੋਨ।
ਮੈਂ ਵਰੁਣ ਨੂੰ ਦਿੱਤਾ ਸੀ, ਪਲੱਸ ਟੂ ਚ ਵਰੁਣ ਤੈਨੂੰ ਦਿੱਤਾ ਸੀ।
ਹੂੰ।
ਪਲੱਸ ਟੂ ਨਹੀਂ, ਉਹ ਤੋਂ ਪਹਿਲਾਂ ਤਾਂ ਤੁਹਾਡੇ ਕੋਲ ਪਿਆ ਵਾ। ਮੈਨੂੰ ਵੀ ਲਿਆ ਦਿਓ। ਕਿੱਧਰ ਨੂੰ ਜਾਣਾ ਹੁਣ?
ਇੱਧਰ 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 ਇੱਧਰ,
ਇੱਧਰ ਨੂੰ ਜਾਣਾ।
ਹੌਲੀ ਹੌਲੀ ਧਿਆਨ ਨਾਲ।
ਅੰਕਲ ਜੀ ਲਾ ਦੋ ਫੋਨ।
ਕਿਆ ਲਾਦੇ?
ਫੋਨ ਲਾ ਦੋ ਸਾਨੂੰ ਜੀ, ਸਾਡਾ ਵਿਚਾਰਾ ਉੱਪਰ ਪੁਰਾਣਾ ਹੋ ਗਿਆ, ਉਹ ਵੱਡਾ ਹੋਣ ਤੇ ਆ ਗਿਆ ਵਿਚਾਰਾ, ਆਪਣੀ ਆਖਰੀ ਸਾਹਾਂ ਤੇ ਆ।
ਤੁਹਾਡਾ ਤੁਸੀਂ ਆਪਣਾ ਫੋਨ ਕਿਹਨੂੰ ਦੇਣਾ?
ਮੈਂ ਆਪਣਾ ਫੋਨ ਦੇਣਾ ਆ ਪਾਪਾ ਨੂੰ।
ਉਹ ਤੇ ਡਿੱਗ ਵੀ ਤੀਹ ਚਾਲੀ ਵਾਰੀ ਗਿਆ ਵਾ, ਵੇਖ ਲਓ।
ਤੇ ਪਾਪਾ ਨੇ ਆਪਣਾ ਫੋਨ ਕਿਹਨੂੰ ਦੇਣਾ?
ਪਾਪਾ ਨੇ ਆਪਣਾ ਫੋਨ ਦੇਣਾ ਦਾਦੀ ਮੰਮਾ ਨੂੰ।
ਤੀਹ ਚਾਲੀ ਵਾਰੀ ਡਿੱਗ ਗਿਆ ਅਗਲਾ ਫੋਨ ਤੇ ਹਜੇ ਤੱਕ ਏਦਾਂ ਦਾ ਏਦਾਂ ਚੱਲਦਾ।
ਪਹਿਲਾਂ ਹੀ ਵੇ- ਪਹਿਲਾਂ ਹੀ ਵੇ- ਇਹ ਧਿਆਨ ਆ ਆ ਸੈਮਸੰਗ।
ਆ ਜੀ।
ਅੱਛਾ, ਇਹਦੇ ਉੱਪਰ ਆ ਜਾਂ ਇਹ ਇਹ ਤੇ ਹਾਂ ਇਹਦਾ ਪਤਾ ਨਹੀਂ। ਇੱਕ ਮਿੰਟ, ਅੱਗੇ ਜਾ ਕੇ ਜੇ ਇੱਥੇ ਨਾਲ ਹੀ ਮੁੜਦੇ ਆਈ
ਨਹੀਂ, ਅੱਗੇ ਆ ਜਾ।
ਆਹੀ ਆ ਮੈਨੂੰ ਨਹੀਂ।
ਇੱਕ ਮਿੰਟ, ਪਤਾ ਕਰਨਾ ਪੈਣਾ ਜਾ ਕੇ, ਮੈਨੂੰ ਪਤਾ ਕਰੀ।
ਦੇਖਣਾ। ਪਰ ਹੁਣ ਅੱਗੇ ਨਾ ਹੋਵੇ। ਆ ਆਹੀ ਤਾਂ ਉਹ ਹੀ ਆ ਗਿਆ ਜੋ ਤੇ ਇਹ ਨਹੀਂ ਪਤਾ।
ਆਪਾਂ ਉਹ ਵੇਖ ਆਉਂਦੇ ਆ। ਵਾਲੀ ਰੋਕ ਲਾ ਕੇ ਪਿੱਛੇ, ਇਹ ਪਿੱਛੇ ਮਾੜਾ।
ਹਾਂ, ਜਦੋਂ ਜੀ ਡੈਸਟੀਨੇਸ਼ਨ ਤੇ ਪਹੁੰਚ ਜਾਈਏ ਨਾ, ਉਦੋਂ ਸਾਰੇ ਕਹਿ ਦਿੰਦੇ ਦਾਦੀ ਮੰਮਾ ਹੀ ਇਹ ਕਹਿੰਦੇ
ਹਾਂ,
ਨਹੀਂ, ਸੀਰੀਅਸਲੀ ਮੈਨੂੰ ਪਤਾ ਹੀ
ਸੀ। ਪਹਿਲਾਂ ਉਹਨੇ ਕਹਿਣਾ ਹਾਂ ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਰਾਹ ਸਾਰੇ ਭੁੱਲ ਗਈ। ਤੇ ਜਦੋਂ ਅਸੀਂ ਪਹੁੰਚ ਗਏ, ਸ਼ਾਇਦ ਤੇ ਮੈਨੂੰ ਪਤਾ ਹੀ ਹੁਣ ਉਹੀ ਗੱਲ।
ਨਹੀਂ, ਸੀਰੀਅਸਲੀ ਮੈਨੂੰ ਪਤਾ ਹੈਗਾ।
ਸਾਵਲ ਕਿੱਦਾਂ ਪਤਾ ਸੀ?
ਮੈਂ ਨਾ ਲਾਈਕ ਪਤਾ ਨਹੀਂ ਕਿਹੜੇ ਵਿਆਹ ਤੇ ਮੈਂ ਲਾਈਕ।
ਚਲੋ ਹੁਣ ਆਪਾਂ ਕਰੀਏ ਗੱਲ ਮਾੜਾ ਜਿਹਾ।
ਵਿਆਹ ਤੇ ਤੂੰ ਇੱਥੇ ਪੈ ਆਇਆ ਸੀ। ਚਲੋ ਆ ਜਾਓ, ਖਰਚਾ ਦੋ ਤੇ ਸੁੱਟੋ ਪੈਸੇ।
ਦੇਖੋ ਕਿੰਨਾ ਦਾ ਲੈਣਾ।
ਮੈਂ ਆਵਾਂ? ਮੈਂ ਕੀ ਕਰਨਾ?
ਤੁਸੀਂ ਆਓ, ਕਿਉਂ ਨਹੀਂ ਆਉਣਾ?
ਮੈਨੂੰ ਕਿਹੜੇ ਫੋਨਾਂ ਦਾ ਪਤਾ ਕੀ ਹੈ ਤੇ ਕੀ ਨਹੀਂ।
ਆ ਜਾਓ,
ਦੇਖਦੇ ਆ,
ਸੱਚੀ।
ਗੱਡੀ ਆਫ ਕਰੋ
ਚਲੋ
ਚਲੋ ਚਲੋ, ਆ ਜਾਓ, ਨਿਕਲੋ ਬਾਹਰ
ਤੇ ਆ ਜਾਓ।
ਕਰੀਏ
ਫਿਰ।
ਇੱਕ ਮਿੰਟ ਮਾਸੀ, ਟਰੱਕ ਗੱਡੀ ਚੱਲ।
ਡੱਡੀ ਡੱਡੀ ਆਫ ਕਰੀਏ। ਕੀ ਕਰੀਏ?
ਪਲੱਸ ਤੁਹਾਨੂੰ ਨਾਲ ਇਹਦੇ ਤੇ ਪੁਆਇੰਟ ਮਿਲ ਜਾਣੇ ਆ, ਛੱਬੀ ਸੌ ਪੁਆਇੰਟ ਮਿਲ ਜਾਂਦਾ। ਛੱਬੀ ਸੌ ਪੁਆਇੰਟ ਮਤਲਬ ਛੱਬੀ ਸੌ ਰੁਪਈਆ ਜਦੋਂ ਬਿਲਿੰਗ ਹੋਏਗੀ ਈ ਪੋਸ ਤੇ। ਉਹ
ਨਹੀਂ
ਕਰਦੇ ਆ, ਉਹ ਉਹ ਚੀਜ਼ ਲਈ ਬਣਾਇਆ ਵਾਟਰ ਐਂਡ ਡਸਟ।
ਅੱਛਾ ਜੀ।
ਕੀ ਕੀਤਾ ਫਿਰ? ਕੀ ਕਿਹੜਾ ਇਹ ਕਿ ਐਸ
ਆ ਆ ਜਾ ਕੇ ਅਸਤੀ ਨਜ਼ਰ ਟੱਕਰੀ ਫਿਰ ਕੀ ਕਰੀਏ?
ਬਸ ਠੀਕ ਹੈ।
ਚੌਵੀ ਲੈ ਲਓ, ਉਸ ਤੋਂ ਬਾਅਦ ਫਿਰ ਚੌਵੀ ਲਵੋਗੇ ਫਿਰ।
ਕੋਈ ਟਵੰਟੀ ਸੈਵਨ ਹੈਗਾ ਮੰਮਾ ਦਾ।
ਮੰਮਾ ਦਾ ਟਵੰਟੀ ਥ੍ਰੀ ਹੈ, ਟਵੰਟੀ ਫੋਰ ਲੈ ਲਈ ਫਿਰ।
ਉਹਦੀ ਲੁੱਕ ਵੀ ਹੈਗੀ ਹੈ, ਨਾਲੇ ਫੋਨ ਵੀ, ਉਹ ਵੀ ਮੈਟਲ ਬੋਡੀ 'ਚ।
ਹੋਰ ਕੀ, ਇਹੀ ਹੈ। ਉਹੀ ਠੀਕ ਆ।
ਮੈਂ ਸੋਚਣ ਡਈ ਨਹੀਂ, ਬਸ ਇਹ ਜੋਬ ਕਰਨੀ ਆ, ਇੱਕ ਫੋਨ ਪਿੱਛੇ ਦੇਖ ਲੈਣਾ।
ਆਇਆ ਨਹੀਂ ਉਹ। ਕਿੰਨੇ ਕਿੰਨੇ ਦਿਨ ਕਿੰਨੇ?
ਸਹੀ ਸਹੀ ਦੱਸੋ।
ਲੋ ਜੀ, ਨਵਾਂ ਫੋਨ ਲੈ ਲਿਆ ਅੱਜ ਸਾਡੇ ਦਲਜੀਤ ਕੌਰ ਜੀ ਨੇ। ਵਧਾਈਆਂ ਹੋਣ ਜੀ ਬਹੁਤ ਬਹੁਤ ਤੁਹਾਨੂੰ।
ਪੈਸੇ ਖਰਚ ਕਰਕੇ ਆਏ ਆ।
ਪੈਸੇ ਖਰਚ ਕਰ ਰਿਹਾ ਹੁਣ ਫਿਰ ਸਾਵਲ ਪਾਰਟੀ ਹੋ ਜੇ। ਹਾਂ, ਪਾਰਟੀ ਤੇ ਪਹਿਲਾਂ ਹੋ ਗਈ, ਹੁਣ ਪਾਰਟੀ ਲੈਣੀ ਆ। ਅੱਜ ਕੱਲ ਪਾਰਟੀਆਂ ਬੜੀਆਂ ਲੈਣ ਡੀਆਂ ਆਈਆਂ, ਕਦੀ ਕਿਸੇ ਕੋ, ਕਦੀ ਕਿਸੇ ਕੋ। ਚਲੋ ਵਧੀਆ ਗੱਲ ਆ।
ਹੂੰ
ਹੁਣ ਵਰੁਣ ਕੋਈ ਜਗ੍ਹਾ ਸਰਚ ਕਰਨ ਡਿਆ, ਕਿੱਥੇ ਜਾਣਾ ਕਹਿੰਦਾ, ਮੈਂ ਵੇਖਦਾ ਆ। ਤੇ ਗਰਮੀ ਤੇ ਇੰਨੀ ਜ਼ਿਆਦਾ ਆ, ਬੜੀ ਜ਼ਿਆਦਾ ਜਾਨ ਕੱਢ ਗਰਮੀ ਕਿੰਨਾ ਕਹਿੰਦੇ ਆ ਉਹ ਆ।
ਹੂੰ। ਹੂੰ।
ਕੂਲਿੰਗ ਲੱਗਣ ਨਹੀਂ ਰਹੀ ਗੀ।
ਅੱਜ ਕੱਲ੍ਹ ਦੇ ਜਿਹੜੇ ਫੋਨ ਆਉਂਦੇ ਨਾ, ਉਹਨਾਂ ਵਿੱਚ ਅਡੈਪਟਰ ਵੀ ਨਹੀਂ ਆਉਂਦਾ।
ਆਹ ਸੱਚੀ।
ਅੱਛਾ, ਆ ਅਡੈਪਟਰ ਤੁਸੀਂ ਅਲੱਗ ਲਿਆ।
ਅਡੈਪਟਰ ਵੀ ਐਕਸਟਰਾ ਲੈਣਾ ਪੈਂਦਾ ਹੈ।
ਮੈਨੂੰ ਲੱਗਦਾ ਜਿਹੜਾ ਮੇਰੇ ਵਾਲਾ ਉਹਦੇ ਨਾਲ ਵੀ ਨਹੀਂ ਹੈਗਾ, ਕਿਉਂਕਿ ਉਦੋਂ ਗੁਰਪ੍ਰਤਾਪ ਕਹਿੰਦੇ ਸੀ ਨਾ
ਹਾਂਜੀ,
ਛੇ ਮਿੰਟ
ਵੀ ਸੋਲਾਂ ਸੌ ਦਾ ਕਿ ਪਤਾ ਨਹੀਂ ਤਿੰਨ ਹਜ਼ਾਰ ਦਾ ਤੇ ਇਹਦਾ ਅਡੈਪਟਰ ਹੀ ਆ ਸ਼ਾਇਦ, ਪਤਾ ਨਹੀਂ ਸੋਲਾਂ ਸੌ ਦਾ ਸ਼ਾਇਦ।
ਨਹੀਂ ਆਉਂਦਾ। ਹਾਂਜੀ, ਸਤਾਰਾਂ ਸੌ ਦਾ।
ਅੱਛਾ। ਓਹੋ। ਆ ਗਏ ਆ ਜੀ ਪੀਜ਼ਾ ਸੱਠ ਤੇ। ਹੁਣ ਨਹੀਂ ਇੱਥੇ ਅਸੀਂ ਪਹਿਲੀ ਵਾਰ ਆਏ, ਕਦੀ ਨਹੀਂ ਆਏ ਜੀ। ਓਪਨ ਵੀ ਹੈ ਨਾ, ਥੋੜੀ ਦੇਰ ਪਹਿਲਾਂ ਹੀ ਹੋਇਆ, ਜ਼ਿਆਦਾ ਟਾਈਮ ਨਹੀਂ ਹੋਇਆ ਇਹਨੂੰ। ਤੇ ਚਲੋ ਅੱਜ ਟਰਾਈ ਕਰਦੇ ਆ ਇੱਥੋਂ ਦਾ ਕੁਛ। ਅੱਜ ਪਾਰਟੀ ਪਾਰਟੀ ਹੋ ਜਾਣੀ ਹੁਣ, ਪਾਰਟੀ ਲੈਣੀ ਆਪਾਂ ਇਹਨਾਂ ਤੋਂ। ਇੱਕ ਤੇ ਗਾਣੇ ਦੀ ਆਵਾਜ਼ ਜਿਹੜੀ ਆ ਉਹ ਆਉਣੀ ਵਿੱਚ ਹਨਾ।
ਚਲੋ ਕੋਈ ਗੱਲ ਨਹੀਂ, ਜਿੱਦਾਂ ਜੋ ਖਾਣਾ ਛਕੋ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ।
ਹਾਂਜੀ, ਜਿੱਦਾਂ ਸਭ ਲੱਗੂਗਾ ਉਦਾਂ ਹੀ ਹੋਣਾ। ਕੀ ਖਾਓਗੇ? ਜੋ ਮਿਲ ਜਾਏਗਾ, ਸਾਰਾ ਕੁਝ ਮਿਲਦਾ ਇੱਥੇ। ਤੁਸੀਂ ਦੱਸੋ ਕਿ ਤੁਸੀਂ ਕੀ ਖਾਣਾ? ਗਰਮੀ ਨਾਲ ਸਿਰ ਦਰਦ ਹੋਣ ਲੱਗ ਪਈ ਆ।
ਤੁਸੀਂ ਪਹਿਲਾਂ ਮੈਨੂੰ ਦੱਸੋ ਕਿ ਇਹ ਹੈ ਕੀ ਚੀਜ਼ ਹੈ?
ਇਹ ਇੱਕ ਥਿਕ ਸਮੂਦੀ ਟਾਈਪ ਹੁੰਦੀ ਹੈ, ਸ਼ੇਕ ਹੈ। ਜਸਟ ਵੇਟ, ਇੱਕ ਮਿੰਟ ਵੇਟ ਕਰਕੇ ਕੀ।
ਜੀ ਖਾਓ ਮਾਰੇ ਪੀਜ਼ਾ ਲਵਰ, ਭਰ ਭਰ ਕੇ ਸੌਸ।